ਨੇਤਾ ਜੀ, ਮੰਤਰੀ ਸਾਹਿਬ ਨੇ ਆਉਣਾ ਸੀ ਉਦਘਾਟਨ ਕਰਨ ਦੇ ਲਈ ਤੇ ਕੀ ਲੱਗਦਾ ਕਿਸਾਨਾਂ ਦੇ ਸਵਾਲਾਂ ਤੋਂ ਕਿਉਂ ਭੱਜੇ ਆ? ਕਿਹੜੇ ਸਵਾਲ ਸੀ ਜਿਹੜੇ ਕਿਸਾਨਾਂ ਦੇ ਜਿਹੜੇ ਅੱਜ ਤੁਸੀਂ?
ਦੇਖੋ ਬਾਈ ਜੀ, ਪੰਜਾਬ ਦੀ ਮੰਤਰੀ ਬੀਬਾ ਬਲਜੀਤ ਕੌਰ ਜਿਹੜੇ ਮਲੋਟ ਤੋਂ ਵਿਧਾਇਕ ਆ, ਉਹਨਾਂ ਨੇ ਅੱਜ ਇਸ ਸਕੂਲ ਦਾ ਉਦਘਾਟਨ ਕਰਨ ਆਉਣਾ ਸੀ। ਉਦਘਾਟਨ ਨਹੀਂ, ਜਾਣੇ ਕਿ ਜਿਹੜੀਆਂ ਪੁਰਾਣੀਆਂ ਟੱਟੀਆਂ ਲੈਟਰੀਆਂ ਉਹਨਾਂ ਤੇ ਇੱਕ ਕਲੀ ਦਾ ਖਣੀ ਸੌ ਦੋ ਸੌ ਦਾ ਗੱਟਾ ਲਿਆ ਕੇ ਬੁਰਸ਼ ਮਾਰ ਕੇ ਆਪਦਾ ਨਾਂ ਚਮਕਾਉਣਾ ਚਾਹੁੰਦੇ ਸੀਗੇ। ਹਾੜੀ ਦੀ ਰੁੱਤ ਹੋਣ ਕਰਕੇ ਸਾਡੀ ਚਾਹੇ ਗਿਣਤੀ ਘੱਟ ਸੀ, ਪਰ ਉਸ ਮੰਤਰੀ ਦੇ ਹੈਂਡ ਬ੍ਰੇਕ ਲੱਗੇ ਪਿੰਡ 'ਚ ਵੜੀ ਨੇ, ਜੂਹ 'ਚ ਪੈਰ ਵੀ ਨਹੀਂ ਧਰ ਸਕੀਗੀ, ਕਿਉਂਕਿ ਭਗੌੜੀ ਸਰਕਾਰ ਆ ਤੇ ਭਗੌੜੀ ਇਸ ਮੰਤਰੀ ਨੂੰ ਅਸੀਂ ਕਵਾਂਗੇ ਸਕੂਲ ਦਾ ਉਦਘਾਟਨ ਤੋਂ ਭਗੌੜੀ ਹੋਈ ਆ। ਇੱਕ ਆਮ ਬੰਦੇ ਤੋਂ ਉਹਨਾਂ ਨੇ ਉਦਘਾਟਨ ਕਰਾਇਆ। ਜੇਕਰ ਅਸੀਂ ਗੱਲ ਕਰੀਏ ਇਹ ਸਰਕਾਰ ਦੀ ਤਾਂ ਸੈਂਟਰ ਨਾਲ ਰਲ ਕੇ ਜਿਹੜਾ ਸਾਡਾ ਧਰਨਾ ਖਨੌਰੀ ਔਰ ਸ਼ੰਭੂ ਬਾਰਡਰ ਤੇ ਰਤਨਪੁਰਾ ਸਾਰਿਆਂ ਤੋਂ ਉਹਨਾਂ ਨੇ ਤਾਰੋ ਪੀੜ ਕਰਾਇਆ। ਇਹ ਸਾਡੇ ਮੂਹਰੇ ਕੀ ਖੜਨਗੇ ਜਿਹੜੇ ਸਾਡੇ ਨੂਣ ਮਿਰਚਾਂ ਦੇ ਡੱਬੇ ਚੱਕ ਕੇ ਲੈ ਗਏ ਖਨੌਰੀ ਤੋਂ, ਖੰਡ ਦੇ ਗੱਟੇ ਲੈ ਗਏ, ਇਨਵੇਟਰ ਲੈ ਗਏ, ਕੀ ਛੱਡਿਆ ਇਹਨਾਂ ਨੇ? ਇੱਥੇ ਚੱਪਲਾਂ ਵੀ ਨਹੀਂ ਛੱਡੀਆਂ ਸਾਡੀਆਂ। ਇਹ ਸਰਕਾਰ ਆ, ਇਹ ਭੰਡਾਂ ਦੀ ਸਰਕਾਰ ਸਾਡੇ ਮੂਹਰੇ ਗੱਲ ਕਰੂਗੀ? ਇਸ ਕਰਕੇ ਸਵਾਲਾਂ ਦਾ ਜਵਾਬ ਨਾ ਦੇਣ ਸਕੇ, ਉਹਨਾਂ ਦੀਆਂ ਲੱਤਾਂ ਕੰਬਦੀਆਂ ਸੀ, ਲੱਤਾਂ ਨਹੀਂ ਭਾਰ ਝੱਲਦੀਆਂ ਸੀ, ਤਾਂ ਜਿਹੜਾ ਇਹ ਸਮਾਗਮ ਆ ਛੱਡ ਕੇ ਭੱਜਿਆ। ਕੋਈ ਕਿਰਤੀ ਨਹੀਂ, ਕੋਈ ਇਹ ਵੱਡਾ ਸਮਾਗਮ ਨਹੀਂ, ਸਿਰਫ ਕੇਵਲ ਤੇ ਕੇਵਲ ਪੁਰਾਣੀਆਂ ਚੀਜ਼ਾਂ ਤੇ ਪੋਚੇ ਮਾਰ ਕੇ ਇਹਨੂੰ ਨਵਾਂ ਰੂਪ ਦੇਣ ਦਾ ਕੋਸ਼ਿਸ਼ ਕਰਦੇ। ਅੱਜ ਕੱਲ ਸੋਸ਼ਲ ਮੀਡੀਆ ਦੇ ਉੱਤੇ ਸਭ ਕੁਝ ਚੱਲਦਾ ਹੈ।
ਕਮਰਿਆਂ ਦਾ ਉਦਘਾਟਨ ਸੀ ਜਾਂ ਫਲੱਸ਼ਾਂ ਦਾ ਉਦਘਾਟਨ ਸੀਗਾ ਬਾਈ?
ਫਲੱਸ਼ਾਂ ਦਾ ਉਦਘਾਟਨ ਸੀਗਾ ਜੀ। ਅੱਜ ਤੋਂ ਚਾਰ ਦਿਨ ਪਹਿਲਾਂ ਫਲੱਸ਼ਾਂ ਦਾ ਇੰਨਾ ਬੁਰਾ ਹਾਲ ਸੀ, ਜਿਹੜੇ ਸਾਡੇ ਬੱਚੇ ਪੜ੍ਹਦੇ ਆ ਉਹ ਸਾਰਾ ਕੁਝ ਦੱਸਦੇ ਆ। ਜਿਹੜਾ ਇੱਥੇ ਮੰਤਰੀਆਂ ਵਾਸਤੇ ਜਾਂ ਮੰਨ ਲਓ ਤੁਸੀਂ ਕਹੋ ਵੀਆਈਪੀ ਵਾਸਤੇ ਜਿਹੜੀ ਲੈਟਰਿੰਗ ਜਾਂ ਬ- ਫਲੱਸ਼ ਹੋਰ ਬਣੀ ਆ, ਬੱਚਿਆਂ ਦੀਆਂ ਜਿਹੜੀਆਂ ਪਹਿਲਾਂ ਫਲੱਸ਼ਾਂ ਉਹਨਾਂ 'ਚੋਂ ਬਹੁਤ ਬਿਮਾਰੀਆਂ ਫੈਲਣ ਦਾ ਖਤਰਾ ਹੈ, ਉਹਨਾਂ ਨੂੰ ਦੋ ਦਿਨ ਪਹਿਲਾਂ ਸਾਫ਼ ਕਰਾਇਆ ਗਿਆ। ਜਿਹੜੀ ਇਹ ਕਹਿੰਦੀ ਸੀ ਆਮ ਬੰਦੇ ਦੀ ਸਰਕਾਰ, ਸੱਥਾਂ 'ਚੋਂ ਸਰਕਾਰ ਚੱਲੂਗੀ, ਧਰਨਿਆਂ 'ਚੋਂ ਪੈਦਾ ਹੋਈ ਪਾਰਟੀ ਅੱਜ ਧਰਨਿਆਂ ਤੋਂ ਡਰਨ ਲੱਗ ਗਈ, ਇੱਥੇ ਉਦਘਾਟਨ ਕਰਨ ਤੋਂ ਭੱਜੀ ਆ। ਸਾਡੇ ਸਾਹਮਣੇ ਗੱਲ ਤਾਂ ਕਰੇ।
ਭੰਡ।